ਬਹੁਤ ਵੱਡੀ ਬੁੱਢੀ ਆ ਬਾਈ ਇਹ ਤਾਂ ਬੈੜ।
ਠੀਕ ਹੈ ਜੀ। ਮਗਰ ਵੀ ਬੱਸੀ ਕਰਮਾਂ ਵਾਲੀ ਵੀਰੇ।
ਮਗਰ ਵੀ ਵੱਛੀ ਬਹੁਤ ਚੰਗੀ ਆ ਬਾਈ।
ਠੀਕ ਆ। ਦਰਸ਼ਨਾ ਰੇਟ ਬਾਈ ਇਹਦਾ?
ਇਹਦਾ ਬਾਈ ਮੁੱਲ ਪਚੱਤਰ ਹਜ਼ਾਰ, ਸੱਤਰ ਹਜ਼ਾਰ ਤੋਂ ਮਾਨਤਾਨ ਕਰਦਾ ਹੈ।
ਸੱਤਰ ਹਜ਼ਾਰ ਤੋਂ ਬਾਈ ਕਹਿੰਦਾ ਮਾਨਤਾਨ ਕਰਾਂਗੇ, ਚਾਹੇ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਜਾਵੇ। ਠੀਕ ਹੈ ਜੀ, ਠੀਕ ਹੈ। ਲਓ ਭਰਾ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀਆਂ ਪੰਜ ਗਾਵਾਂ ਸੂਈਆਂ ਵੀਆਂ ਜੀ। ਠੀਕ ਹੈ ਜੀ। ਬਾਕੀ ਤੁਹਾਨੂੰ ਕੱਲੀ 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 ਦਾ ਤੋਰਾ ਦਿਖਾਉਣੇ ਆ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਦਰਸ਼ਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਬਾਈ।
ਠੀਕ ਹੈ ਜੀ। ਤੇ ਕਿੰਨੇ ਗਾਵਾਂ ਵੀਰੇ ਆਪਣੇ ਕੋਲ ਅੱਜ?
ਆਪਣੇ ਕੋਲੇ ਪੰਜ ਨੇ ਬਾਈ ਅੱਜ।
ਠੀਕ ਆ। ਪਹਿਲੀ ਗਾਂ ਦੀ ਜਾਣਕਾਰੀ ਵੀਰੇ।
ਪਹਿਲੀ ਗਾਂ ਬਾਈ ਤੋਕੜ ਵੈੜ ਆ, ਦੁੱਧ ਆ ਪੰਦਰਾਂ ਕਿਲੋ ਵੱਛੀ ਥੱਲੇ।
ਹਾਂਜੀ। ਠੀਕ ਆ।
ਆਹ ਵੱਛੀ ਆ ਬਾਈ ਮਗਰ ਇਹਦੇ, ਢਾਈ ਕੁ ਮਹੀਨੇ ਸੂਈ ਹੋਈ ਆ ਬਾਈ।
ਅੱਛਾ ਜੀ। ਢਾਈ ਮਹੀਨੇ ਦੀ ਸੂਈ ਵੀ ਆ।
ਹਾਂਜੀ, ਮਗਰ ਵੱਛੀ ਆ, ਠੰਡੀ ਸੀਲ ਆ ਬਾਈ ਚੋਣ ਚੋਣ ਨੂੰ।
ਠੀਕ ਆ।
ਹਾਂਜੀ।
ਲਓ ਜੀ, ਤੁਹਾਨੂੰ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ। ਤੇ ਦੁੱਧ ਕਿੰਨਾ ਦੱਸਿਆ ਵੀਰੇ?
ਦੁੱਧ ਬਾਈ ਪੰਦਰਾਂ ਕਿਲੋ, ਚੌਦਾਂ ਕਿਲੋ ਕੰਡਾ ਲਵਾ ਰਹੇ ਆਪਾਂ ਘਰੇ ਅਗਲੇ ਨੂੰ।
ਠੀਕ ਹੈ ਜੀ।
ਹਾਂਜੀ।
ਲਓ ਜੀ, ਦੁਬਾਰਾ ਫੇਰ ਦੱਸ ਦਿਓ ਵੀਰੇ ਦੁੱਧ, ਕਿਉਂਕਿ ਉਹ ਗਾਂ ਰਹੀ।
ਦੁੱਧ ਆ ਬਾਈ ਪੰਦਰਾਂ ਕਿਲੋ, ਚੌਦਾਂ ਕਿਲੋ ਦਾ ਕੰਡਾ ਲਵਾ ਦੇਗਾ ਆਪਾਂ ਘਰੇ ਅਗਲੇ ਨੂੰ।
ਠੀਕ ਹੈ ਜੀ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਹੋ। ਇਹ ਸੂਆ ਕਿਵੇਂ ਵੀਰੇ ਦਾ?
ਸੂਆ ਪਹਿਲਣ ਵੱਛੀ ਬਾਈ।
ਪਹਿਲਣ ਬੱਸੀ ਸੀ ਭਰਾ। ਕੱਦ ਕਾਠ ਸੁੱਖ ਨਾਲ ਸੋਹਣਾ, ਲੇਵਾ ਹੈਗਾ ਫਾੜੀ ਵਾਲਾ, ਠੀਕ ਹੈ ਨਾ? ਚੈੱਕ ਕਰ ਸਕਦੇ ਹੋ ਭਰਾ। ਬਾਈ ਜੀ ਦਰਸ਼ਨਾ ਰੇਟ ਇਹਦਾ?
ਮੁੱਲ ਬਾਈ ਵਾਲਾ ਜਿੰਨਾ ਮਰਜ਼ੀ ਕਰਾ ਲੇ, ਪਚਵੰਜਾ ਕਰਾ ਲੇ, ਸੱਠ ਕਰਾ ਲੇ, ਪੰਜਾਹ ਹਜ਼ਾਰ ਤੋਂ ਮਾਨਤਾਨ ਕਰਾਂਗੇ ਇਹਦਾ ਆਪਾਂ ਘਰੇ ਅਗਲੇ।
ਹਾਂਜੀ, ਪੰਜਾਹ ਹਜ਼ਾਰ ਤੋਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਠੀਕ ਹੈ। ਹਾਂਜੀ ਬਾਈ, ਦੂਜੀ ਵੈੜ ਦੀ ਦੱਸੋ ਜਾਣਕਾਰੀ।
ਦੂਜੀ ਵਾਰ ਬਾਈ ਇਹ ਦੋ ਕੁ ਮਹੀਨੇ ਸੂਈ ਆ, ਡੇਢ ਕੁ ਦੀ, ਡੇਢ ਦੀ ਮੰਨੋ।
ਹਾਂਜੀ, ਕੀ ਬੱਚਾ?
ਇਹ ਥੱਲੇ ਬਾਈ ਪੰਦਰਾਂ ਕਿਲੋ ਦਾ, ਮਗਰ ਵੱਛੀ ਆ ਇਹਦੇ ਵੀ।
ਮਗਰ ਬੱਸੀ ਭਰਾ, ਪੰਦਰਾਂ ਲੀਟਰ ਦੁੱਧ ਆ।
ਹਾਂਜੀ, ਪੰਦਰਾਂ ਕਿਲੋ ਦੁੱਧ ਆ ਬਾਈ, ਕੱਲਾ ਕੱਲਾ ਥਣ ਆ ਵੱਛੀ ਨੂੰ।
ਠੀਕ ਹੈ ਜੀ, ਤੋਰ ਦੋ।
ਹਾਂਜੀ, ਠੰਡੀ ਸੀਲ ਬਾਈ ਚੋਣ ਨੂੰ, ਨਿਆਣਾ ਪਾਵੇ ਨਾ ਪਾਵੇ ਕੋਈ, ਜਿਵੇਂ ਮਰਜ਼ੀ ਚੋਲੇ ਅਗਲਾ।
ਠੀਕ ਹੈ ਜੀ। ਲਓ ਭਰਾ, ਕੱਦ ਕਾਠ ਸੁੱਖ ਨਾਲ ਸੋਹਣਾ ਇਹਨਾਂ ਦਾ। ਲਓ ਜੀ, ਲੇਵਾ ਅੰਦਾਜ਼ਾ ਦਾ ਲਾ ਸਕਦੇ ਤੁਸੀਂ। ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਤੁਹਾਨੂੰ ਕੀ ਰੇਟ ਆ ਭਰਾ ਇਹਦਾ?
ਇਹਦਾ ਪੰਜਾਹ ਹਜ਼ਾਰ ਆ ਬਾਈ, ਪੰਜਾਹ ਹਜ਼ਾਰ ਤੇ ਦੋ ਹਜ਼ਾਰ ਛੱਡ ਦਿਆਂਗੇ।
ਪੰਜਾਹ ਹਜ਼ਾਰ ਚੋਂ ਬਾਈ ਕਹਿੰਦਾ ਦੋ ਹਜ਼ਾਰ ਛੱਡ ਦਾਂਗੇ। ਚਾਹੇ ਦੋ ਡੰਗ ਚੋਲੇ ਬਾਈ ਅਗਲਾ, ਚਾਹੇ ਦੋ ਡੰਗ ਚੋਲੇ।
ਚਾਹੇ ਬਾਈ ਚਾਰ ਡੰਗ ਚੋ ਕੇ ਲੈ ਜਾ ਆਪਣੇ ਘਰੋਂ ਅਗਲਾ।
ਠੀਕ ਹੈ ਜੀ, ਠੀਕ
ਦੁੱਧ ਦੀ ਹਰੇਕ ਪਸ਼ੂ ਦੀ ਆਪਣੀ ਗਾਰੰਟੀ ਹੋਊ, ਜਿੰਨਾ ਕਹਤਾ ਉਨਾ ਹੀ ਨਿਬੜੂ, ਪਾਈਆ ਵੀ ਘੱਟ ਨਹੀਂ ਨਿਕਲਦਾ, ਕਿਲੋ ਵਧੂਗਾ ਘਟਦਾ ਨਹੀਂ।
ਠੀਕ ਆ। ਤਿੰਨ ਤਿੰਨ ਨੰਬਰ ਵੀਰੇ।
ਇਹ ਸ਼ਹਿਰ ਚ ਆ ਗਈ ਬਾਈ ਤੀਜਾ ਦੂ ਤੀਜਾ ਸੂਆ ਵੈੜ।
ਹਾਂਜੀ,
ਇਹ ਥੱਲੇ ਹੋਊ ਬਾਈ ਸੋਲਾਂ ਸਤਾਰਾਂ ਕਿਲੋ ਦੁੱਧ।
ਬੱਚਾ?
ਇਹਦੇ ਮਗਰ ਵੱਛੀ ਆ ਨੂੰ ਬਾਈ ਤੀਹ ਦਿਨ ਹੋ ਗਏ ਸੂਈ ਨੂੰ, ਚਾਹ ਖੜੀ ਆ ਮਗਰ, ਬਹੁਤ ਪ੍ਰਿੰਟ ਵਾਲੀ ਚੰਗੀ ਆ।
ਠੀਕ ਆ।
ਹਾਂਜੀ,
ਲੋ ਭਰਾ, ਮਗਰ ਬੱਸੇ ਹਨੇਰਾ ਥੋੜਾ ਜਿਹਾ, ਤੋਰ ਦੋ ਭਰਾ ਇਹਨੂੰ ਬਾਹਰ ਕੱਢ ਦੋ। ਲੋ ਜੀ, ਬਾਕੀ ਤੋਰਾ ਤਾਰਾ ਕਰਮਾਂ ਵਾਲੇ ਦਾ ਬਾਹਰ ਦਿਖਾਉਣੇ ਤੁਹਾਨੂੰ। ਲੋ ਜੀ, ਇਹ ਤਿੰਨ ਨੰਬਰ ਬਾਈ ਨੂੰ ਦੱਸ ਕੇ ਮੁਤਾਬਕ ਤੁਸੀਂ ਕਨੈਕਟ ਕਰ ਸਕਦੇ ਬਾਈ ਨਾਲ। ਲੋ ਜੀ,
ਬਹੁਤ ਵੱਡੀ ਬੁੱਢੀ ਆ ਬਾਈ ਇਹ ਤਾਂ ਵੈੜ।
ਠੀਕ ਹੈ ਜੀ।
ਮਗਰ ਵੀ ਬੱਸੀ ਕਰਮਾਂ ਵਾਲੀ ਦੀ।
ਮਗਰ ਵੀ ਵੱਛੀ ਬਹੁਤ ਚੰਗੀ ਆ ਬਾਈ।
ਠੀਕ ਆ। ਦਰਸ਼ਨਾ ਰੇਟ ਬਾਈ ਇਹਦਾ?
ਇਹਦਾ ਬਾਈ ਮੁੱਲ ਪਚੱਤਰ ਹਜ਼ਾਰ, ਸੱਤਰ ਹਜ਼ਾਰ ਤੋਂ ਮਾਨਤਾਨ ਕਰਦਾ ਹੈ।
ਸੱਤਰ ਹਜ਼ਾਰ ਤੋਂ ਬਾਈ ਕਹਿੰਦਾ ਮਾਨਤਾਨ ਕਰਾਂਗੇ, ਚਾਹੇ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਜਾਵੇ। ਠੀਕ ਆ ਜੀ, ਠੀਕ ਆ। ਲਓ ਭਰਾ, ਰੇਟ ਇਹਦਾ ਵੀ ਦੱਸਤਾ ਬਾਈ ਨੇ, ਠੀਕ ਹੈ ਨਾ। ਬਾਈ ਨਾਲ ਕੰਟੈਕਟ ਕਰੋ। ਮਗਰ ਵੀ ਬੱਸੀ ਕਰਮਾਂ ਵਾਲੀ ਦੀ, ਚੈੱਕ ਕਰ ਸਕਦੇ। ਐਰ ਸਾਰੀ ਵੀ ਬੱਸੀ ਨਾ?
ਹਾਂ ਬਾਈ, ਯਾਰ ਸ਼ਹਿਰ ਚ ਹੀ ਪੈਂਦੀ ਹੈ।
ਹਾਂ, ਰੰਗ ਜਿਹਾ ਇਹਦੇ ਨਾਲ ਦੀ ਮਾਂ ਵਰਗੀ।
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਬਈ, ਅਗਲੀ ਚਾਰ ਨੰਬਰ।
ਆ ਗਈ ਬਾਈ ਚਾਰ ਨੰਬਰ ਬੈੜ।
ਹਾਂਜੀ।
ਇਹਦਾ ਬਾਈ ਬੱਚਾ ਮਰ ਗਿਆ ਰਾਤ, ਹੈਗੀ ਹੈ ਪੰਦਰਾਂ ਕੁ ਦਿਨਾਂ ਦੀ ਸੂਈ ਹੋਈ। ਚਾਹੇ ਵਾਲਾ ਡਾਕਟਰ ਲਿਆ ਕੇ ਚੈੱਕ ਵੀ ਕਰਾ ਸਕਦਾ, ਆਪਣੀ ਉਹ ਵੀ ਗਾਰੰਟੀ ਹੋਊ।
ਠੀਕ ਆ।
ਲਾਉਣ ਤਾਂ ਆਪਾਂ ਬੱਚਾ ਲਾ ਕੇ ਵੀ ਜਿਹਨੂੰ ਮਰਜ਼ੀ ਦੇ ਦਿੰਦੇ, ਕੀ ਫਾਇਦਾ ਕਿਸੇ ਨੂੰ।
ਹਾਂਜੀ ਠੀਕ ਆ, ਲਿਓ ਤੋਰ ਲਿਓ। ਲਓ ਜੀ, ਲਓ ਜੀ, ਥੋੜਾ ਜਿਹਾ ਧੱਕਾ ਕਰਦੇ ਹਾਂ, ਕੋਈ ਗੱਲ ਨਹੀਂ।
ਹੈਂ
ਲਿਓ ਲਿਓ ਲਓ ਭਰਾ, ਫੇਸ ਬਿਊਟੀ, ਤਾਜੀ ਸੂਈ ਵੀ ਹੈ, ਬੱਚਾ ਹੈ ਨਹੀਂ।
ਹਾਂਜੀ ਸੂਈ ਆ ਬਾਈ, ਬੱਚਾ ਮਰ ਗਿਆ ਰਾਤ ਇਹਦਾ।
ਠੀਕ ਆ, ਓਕੇ। ਲਓ ਭਰਾ,
ਇਸ ਹਲੇ ਦੁੱਧ ਬਾਈ ਸਤਾਰਾਂ ਤੋਂ ਅਠਾਰਾਂ ਕਿਲੋ ਹੁਣ।
ਠੀਕ ਆ। ਰੇਟ ਵੀਰ ਜੀ?
ਇਹਦਾ ਵੀ ਬਾਈ ਪੰਜਾਹ ਚੋਂ ਮਾਣ ਤਾਣੀ ਆ ਬਸ।
ਪੰਜਾਹ ਤੋਂ ਮਾਨਤਾ। ਲਓ ਭਰਾ, ਤਾਜੀ ਸੂਈ ਵੀ, ਬੱਚਾ ਹੈ ਨਹੀਂ। ਬਾਈ ਕਹਿੰਦਾ ਚੈੱਕ ਕਰੋ, ਚੈੱਕ ਕਰਵਾ ਸਕਦੇ। ਠੀਕ ਹੈ ਜੀ।
ਚਾਹੇ ਡਾਕਟਰ ਲਿਆ ਕੇ ਬਾਈ ਵਾਲਾ ਚੈੱਕ ਵੀ ਕਰਾ ਲਿਆ ਆਪਣੀ, ਤਾਂ ਵੀ ਗਾਰੰਟੀ ਹੋਊ।
ਠੀਕ ਆ ਵੀਰੇ, ਠੀਕ ਆ। ਤੁਹਾਡੇ ਕੋਲ ਵੀਡੀਓ ਹੈਗੀ?
ਅੱਜ ਬਾਈ ਇਹਨੂੰ ਪੰਦਰਾਂ ਦਿਨ ਹੋ ਗਏ ਬਾਈ ਸੂਈ ਨੂੰ।
ਵੀਡੀਓ ਵੀਡੀਓ ਹੈਗੀ ਆ?
ਵੀਡੀਓ ਬਾਈ ਯਾਰ ਬੱਚੇ ਦੀ ਬਣਾਈ ਨਹੀਂ ਰਾਤ ਨੂੰ, ਵੀਡੀਓ ਹੈਗੀ ਆਪਣੇ ਕੋਲੇ।
ਹਾਂ ਬੱਚੇ, ਚਲੋ ਠੀਕ ਆ।
ਹਾਂ, ਸੂਈ ਸਵਾਈ ਦੀ ਵੀਡੀਓ ਹੈਗੀ ਆ।
ਓਕੇ ਓਕੇ, ਹਾਂ ਠੀਕ ਆ ਵੀਰੇ।
ਪੰਦਰਾਂ ਦਿਨ ਹੋ ਗਏ ਬਾਈ।
ਅਗਲੀ ਵੀਰੇ?
ਅਗਲੀ ਬਾਈ ਪਹਿਲਾਂ ਆ ਗਈ ਵੱਛੀ, ਮੂੰਹੋਂ ਦੋ ਦੰਦ ਆ ਬਾਈ, ਮਗਰ ਬੱਚਾ, ਸੂਈ ਨੂੰ ਹੋ ਗਏ ਨੂੰ ਚੌਦਾਂ ਤੋਂ ਪੰਦਰਾਂ ਦਿਨ।
ਪਹਿਲਾਂ ਆਈ। ਹਾਂ, ਮਗਰ ਬੱਸਾ
ਹਾਂਜੀ
ਲਿਓ ਭਰਾ, ਚੌਦਾਂ ਤੋਂ ਪੰਦਰਾਂ ਦਿਨ।
ਹਾਂਜੀ,
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ।
ਦੰਦਾਂ ਦੇ ਦੋ ਦੰਦ ਆ ਬਾਈ,
ਦੋ ਦੰਦ ਆ ਬਈ, ਬੱਸੀ ਦੇਖ ਸਕਦੇ। ਥਣ ਤੁਹਾਨੂੰ ਲੇਵਾ ਲੂਵਾ ਬਹੁਤ ਬਈ ਇੰਟਰਸਟ ਹੈ ਨਾ, ਬਹੁਤ ਚੰਗਾ ਵਧੀਆ।
ਪੂਰਾ ਫੀਟਿੰਗ ਵਾਲਾ ਲੇਵਾ ਬਾਈ।
ਹਾਂ ਲਓ ਜੀ, ਫੀਟਿੰਗ ਵਾਲਾ ਲੇਵਾ।
ਹਾਂਜੀ, ਬਾਕੀ ਮੂੰਹ ਮਾ ਬਹੁਤ ਸੋਹਣਾ ਬਾਈ ਵੱਛੀ ਦਾ।
ਠੀਕ ਹੈ ਜੀ। ਮਾੜਾ ਇੱਕ ਵਾਰ ਹੋਰ ਦਿਖਾ ਦੀ ਗੇਟ ਮਾੜਾ ਜਿਹਾ। ਲਓ ਜੀ, ਲਿਆਓ ਇੱਧਰ ਨੂੰ। ਲਓ ਜੀ, ਫੇਸ ਦੇਖ ਸਕਦੇ। ਠੀਕ ਹੈ ਜੀ। ਲਓ ਭਰਾ, ਇਹਦੇ ਹੇਠਾਂ ਦੁੱਧ ਕਿੰਨਾ ਦੱਸਿਆ ਵੀਰੇ?
ਇਹ ਹਲੇ ਬਾਈ ਪੰਦਰਾਂ ਕਿਲੋ ਦਾ, ਚੌਦਾਂ ਕਿਲੋ ਦਾ, ਚਾਹੇ ਜਿਹੜਾ ਮਰਜ਼ੀ ਬੰਦਾ ਕੰਡਾ ਲਾ ਲਿਆ ਆਪਣੇ ਘਰੇ ਆ ਕੇ।
ਠੀਕ ਹੈ। ਰੇਟ?
ਰੇਟ ਬਾਈ ਬੱਚੇ ਦਾ ਪਚਵੰਜਾ ਕਰਦੇ, ਪੰਜਾਹ ਦੀ ਦੇ ਪੂਰੇ ਦੀ।
ਪੰਜਾਹ ਦੀ। ਲਓ ਭਰਾ, ਰੇਟ ਬਾਈ ਦੇ ਬਿਲਕੁਲ ਸਹੀ ਆ। ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ ਭਰਾ। ਬਾਈ ਨੇ ਕੱਲੇ ਕੱਲੇ ਆਪਾਂ ਨੂੰ ਗਾਂ ਦਾ ਰੇਟ ਦੱਸਤਾ ਤੇ ਮਗਰ ਇਹਦੇ ਬੱਸਾ, ਠੀਕ ਹੈ ਨਾ, ਤੇ ਦੂਜੀਆਂ ਮਗਰ ਬੱਸੀਆਂ, ਤੇ ਕੱਲੀ ਕੱਲੀ ਦਾ ਰੇਟ ਇਹਨੂੰ ਟਰਾਈ ਕਰ ਸਕਦੇ ਹੋ ਭਰਾ, ਬਾਈ ਨਾਲ ਕੰਟੈਕਟ ਕਰ ਸਕਦੇ ਹੋ।
ਦੂਜੀਆਂ ਮਗਰ ਸਾਰੀਆਂ ਮਗਰ।
ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.